ਦੋਸਤੋ, ਅਸੀਂ ਖੜ੍ਹੇ ਹਾਂ ਬਠਿੰਡਾ ਦੇ ਆਰਿਆ ਸਮਾਜ ਚੌਕ ਤੇ ਤੇ ਸਾਡੇ ਸਾਹਮਣੇ ਇੱਕ ਬਿਲਡਿੰਗ ਹੈ। ਇਹ ਬਿਲਡਿੰਗ ਲਗਭਗ 100 ਸਾਲ ਪੁਰਾਣੀ ਸੀ ਤੇ ਰਾਤ ਤੇਜ਼ ਹਨੇਰੀ ਝੱਖੜ ਦੇ ਨਾਲ ਇਹ ਬਿਲਡਿੰਗ ਜਿਹੜੀ ਹੈਗੀ ਹੈ, ਇਹ ਖਸਤਾ ਹਾਲਤ ਸੀ, ਇਹ ਡਿੱਗ ਪਈ ਆ। ਨੀਚੇ ਦੁਕਾਨਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਕਾਫੀ ਖਤਰਾ ਹੈ। ਸ਼ੁਕਰ ਹੈ ਕਿ ਰਾਤ ਨੂੰ ਉਹ ਗਿਰੀ ਹੈ, ਜੇ ਦੁਪਹਿਰੇ ਕਿਤੇ ਡਿੱਗੀ ਹੁੰਦੀ ਤਾਂ ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਚੱਲਦਾ ਤੇ ਨਾਲ ਹੀ ਨੀਚੇ ਦੁਕਾਨਾਂ, ਉਹਨਾਂ ਨੂੰ ਵੀ ਖਤਰਾ ਹੈ, ਗਾਹਕ ਵੀ ਆਉਂਦੇ ਜਾਂਦੇ ਨੇ। ਪਰ ਹੁਣ ਜਿਹੜਾ ਹੈਗਾ ਹੈ, ਪ੍ਰਸ਼ਾਸਨ ਇਸ 'ਤੇ ਕਾਰਵਾਈ ਕਰੂਗਾ, ਇਸ ਬਿਲਡਿੰਗ ਨੂੰ ਢਾਊਗਾ। ਇੱਥੇ ਮਾਰਕੀਟ ਵਾਲੇ ਲੋਕ ਵੀ ਮੌਜੂਦ ਨੇ, ਨਾਲ ਹੀ ਜਿਹੜੇ ਦੁਕਾਨਦਾਰ ਨੀਚੇ ਜਿਨ੍ਹਾਂ ਦੀਆਂ ਦੁਕਾਨਾਂ ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਨਾਲ ਜਿਹੜੇ ਮਕਾਨ ਮਾਲਕ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਚਾਹੁੰਦੇ ਨੇ ਉਹ, ਢਾਉਣੀ ਚਾਹੀਦੀ ਹੈ। ਤੇ ਨਾਲ ਹੀ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਨਗਰ ਨਿਗਮ ਦੇ, ਉਹ ਕਾਫੀ ਸੁਬਾਹ ਤੋਂ ਹੀ ਇੱਥੇ ਮੌਜੂਦ ਨੇ। ਆਪਾਂ ਗੱਲਬਾਤ ਕਰਦੇ ਹਾਂ ਪਹਿਲਾਂ ਦੁਕਾਨਦਾਰਾਂ ਨਾਲ, ਉਸ ਤੋਂ ਬਾਅਦ ਮਕਾਨ ਮਾਲਕ ਨਾਲ ਕਰਾਂਗੇ।
ਕੌਣ ਕੌਣ
ਹਾਂਜੀ, ਕੀ ਨਾਮ ਹੈ, ਕਿਹੜੀ ਦੁਕਾਨ ਆ ਤੁਹਾਡੀ?
ਮੇਰੀ ਗੋਪੀ ਟੀ ਸਟਾਲ ਆ ਜੀ, ਆਰੀਆ ਸਮਾਜ ਚੌਂਕ ਦੇ ਵਿੱਚ।
ਜਿਹੜੀ ਇਹ ਬਿਲਡਿੰਗ ਡਿੱਗੀ ਹੈ ਤੇ ਨੀਚੇ ਹੈ ਕਿੱਥੋਂ ਕੁਝ?
ਮੇਰੇ ਕੋਲ ਥੱਲੇ ਦੀ ਦੁਕਾਨ ਦਾ ਕਬਜ਼ਾ ਮੇਰੇ ਕੋਲ ਹੈ ਜੀ, ਬਾਕੀ ਸਾਰਾ ਕਬਜ਼ਾ ਉੱਤੇ ਮਾਲਕ ਕੋਲ ਹੈ ਜੀ।
ਕੀ ਰੌਲਾ ਹੈ ਵੀ ਢਾਉਣ ਦੇ ਕਿਉਂ ਨਹੀਂ ਕੀ?
ਇਹ ਅਸੀਂ ਤਾਂ ਮਾਲਕਾਂ ਨੂੰ ਕਿਹਾ ਜੀ, ਜਾਂ ਤਾਂ ਰਿਪੇਅਰ ਤੁਸੀਂ ਆਪ ਕਰ ਲੈ ਜੀ, ਜਾਂ ਸਾਨੂੰ ਰਿਪੇਅਰ ਸਾਨੂੰ ਕਰਾਉਣ ਦਿਓ ਜੀ।
ਇਹ ਜਿਹੜੀ ਡਿੱਗੀ ਹੈ ਰਿਪੇਅਰ ਕਰੋਗੇ ਜੀ?
ਇਹ ਡਿੱਗੀ ਹੈ ਜੀ ਰਾਤ ਨੂੰ 2:30 ਵਜੇ ਡਿੱਗੀ ਹੈ ਜੀ ਰਾਤ ਨੂੰ।
ਕਹਿੰਦੇ ਇਹਦੀ ਰਿਪੇਅਰ ਕਰਨੀ
ਪਹਿਲਾਂ ਸਰ, ਪਹਿਲਾਂ ਪਹਿਲਾਂ ਦੀ ਗੱਲ ਆ ਜੀ। ਇਹ ਨਾ ਤਾਂ ਸਾਨੂੰ ਰਿਪੇਅਰ ਕਰਾਉਣ ਦਾ ਨਾ ਆਪਾ ਕਰੇ। ਇਹ ਜੋ ਡਿੱਗਦੀ ਹੈ, ਇਹ ਹੱਸਣ ਲੱਗ ਜਾਂਦਾ ਵੀ ਅਸੀਂ ਇਹਨੂੰ ਕਿੰਨੇ ਵਾਰੀ ਸਮਝਾਇਆ ਵੀ ਇਹ ਬਿਲਡਿੰਗ ਦੀ ਰਿਪੇਅਰ ਕਰਾਈ ਜਾਵੇ। ਇਹ ਕਬਜ਼ਾ ਇਹਦੇ ਕੋਲ ਸਾਰੀਆਂ ਦੁਕਾਨਾਂ ਦਾ, ਬਾਕੀ ਕਿਰਾਏਦਾਰ ਵੀ ਇਹ ਬੈਠੇ ਵਿੱਚ ਵਿੱਚ ਆਪ ਵੀ ਵਿੱਚ ਬੈਠਾ ਜੀ। ਉਹ ਸਾਰਾ ਉਤਲਾ ਕਬਜ਼ਾ ਸਾਰਾ ਇਹਦੇ ਕੋਲ ਹੈ। ਅਸੀਂ ਕਿੰਨੇ ਵਾਰੀ ਇਹਨੂੰ ਹੱਥ ਪੈਰ ਪੈਰ ਜੋੜ ਕੇ ਇਹਨੂੰ ਕਿਹਾ ਵੀ ਇਹਦੀ ਰਿਪੇਅਰ ਕਰਾ ਦਿਓ ਜਾਂ ਠੀਕ ਕਰਾ ਦਿਓ ਜਾਂ ਸਾਨੂੰ ਕਹਿ ਦਿਓ, ਅਸੀਂ ਇਹਨੂੰ ਢਵਾ ਦਿੰਦੇ ਹਾਂ। ਇਹ ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਸਾਡਾ ਤਾਂ ਉਤਲੇ ਨਾਲ ਸਾਡਾ ਕੋਈ ਲਾਗਾ ਦਾਗਾ ਨਹੀਂ। ਜ਼ੀਰੋ।
ਕੀ ਮਕਸਦ ਕੀ ਹੈ, ਕਿਉਂ ਨਹੀਂ ਕਰਾਉਂਦੇ?
ਇਹ ਕਹਿੰਦਾ ਵੀ ਜਦੋਂ ਡਿੱਗੇ ਤੇ ਦੁਕਾਨਾਂ ਆਪੇ ਵਿਹਲੀਆਂ ਹੋ ਜਾਣਗੀਆਂ ਵੀ।
ਦੁਕਾਨਾਂ ਵਿਹਲੇ ਕਰਾਉਂਦਾ ਮਕਸਦ?
ਹਾਂ, ਇਹ ਦੁਕਾਨਾਂ ਵਿਹਲੀਆਂ ਕਰਾਉਣ ਦਾ ਇਹਦਾ ਮਸਲਾ ਹੱਲ ਹੈ।
ਸਾਡੇ ਕੋਲ ਮਾਲਕ ਤੋੜਦੇ ਦੀਆਂ ਪ੍ਰੂਫ ਵੀ ਹੈ ਜੀ। ਛੱਤ ਕਮਜ਼ੋਰ ਕਰ ਰਹੀ, ਛੱਤ ਤੋੜ ਰਿਹਾ ਜੀ। ਔਰ ਮਾਲਕ ਦਾ ਮੁੰਡਾ, ਮਾਲਕ ਆਪ ਦਾ ਮੁਲਾਜ਼ਮ ਖੜਾ ਦੁਕਾਨ ਦਾ ਜੀ। ਆਹ ਫੋਟੋ ਤੁਸੀਂ ਦੇਖ ਸਕਦੇ ਹੋ, ਮਾਲਕ ਆਪ ਖੁਦ ਤੋੜ ਰਿਹਾ ਹੈ, ਛੱਤ ਨੂੰ ਕਮਜ਼ੋਰ ਕਰ ਰਿਹਾ ਹੈ।
ਇਹ ਕਦੋਂ ਦੀ ਫੋਟੋ ਹੈ?
ਇਹ ਦੁਕਾਨ ਲੈਣ ਤੋਂ ਬਾਅਦ 2-3 ਸਾਲ ਪਹਿਲਾਂ ਦੀ ਫੋਟੋ ਹੈ ਜੀ ਇਹ।
ਕੌਣ ਫੋਟੋ ਜੀ?
ਇਹ 2019 ਚ ਜੀ। ਇਹ ਉਦੋਂ ਦੀ ਫੋਟੋ ਹੈ ਜੀ ਜਦੋਂ ਇਹਨੇ ਕੇਸ ਲਾਇਆ, ਉਸ ਤੋਂ ਬਾਅਦ ਤੋੜਦੀ ਹੈ ਕਿ ਬਿਲਡਿੰਗ ਖਸਤਾ ਹਾਲ ਹੋਵੇ, ਦੁਕਾਨ ਆਪੇ ਆਟੋਮੈਟਿਕ ਛੱਤ ਗਿਰੇ ਤੇ ਸਾਨੂੰ ਤੋੜ ਸਾਨੂੰ ਭਜਾਉਣ ਦੀ ਕੋਸ਼ਿਸ਼ ਕਰ ਰਹੇ ਹੈ।
ਪਹਿਲਾਂ ਪਹਿਲਾਂ ਮਾਲਕ
ਇਹ ਜੈਨ ਕੋਰਨਰ ਹੈ ਜੀ, ਉਹ ਆਏ ਨਹੀਂ ਜੀ ਅਜੇ।
ਜੈਨ ਕੋਰਨਰ ਨਾਲ ਵਾਲੀ।
ਪਹਿਲਾਂ ਜਗਨਨਾਥ ਮਾਲਕ ਸੀ।
ਪਹਿਲਾਂ ਜਗਨਨਾਥ ਅਗਰਵਾਲ ਮਾਲਕ ਸੀ ਜੀ।
3-4 ਸਾਲਾਂ ਤੋਂ।
3 ਸਾਲ। ਉਸ ਤੋਂ ਬਾਅਦ ਉਹਨੇ ਉਹ ਬਿਲਡਿੰਗ ਵੇਚਤੀ। ਉਸ ਤੋਂ ਬਾਅਦ ਇਹਨਾਂ ਨੇ ਇਹ ਬਿਲਡਿੰਗ ਖਰੀਦੀ ਹੈ। ਜਿਹਨੂੰ ਬਿਲਡਿੰਗ ਪਹਿਲਾਂ ਮਾਲਕ ਕੋਲ ਸੀ, ਉਹ ਤੋਂ 70 ਸਾਲਾਂ ਤੋਂ ਡਿੱਗੀ ਨਾ। ਜਿਹਨਾਂ ਨੇ ਇਹਨਾਂ ਨੇ ਇਹ ਬਿਲਡਿੰਗ 4 ਸਾਲਾਂ ਤੋਂ ਲੋਦੀ ਹੈ, ਇਹਨਾਂ ਨੇ ਸਾਰੇ ਦਾ ਪੜਤਾਲੇ ਬੰਦ ਕਰਤੇ, ਸਾਰੇ ਸੀਵਰ ਬੰਦ ਕਰਤੇ ਉੱਤੋਂ ਸਾਰਾ। ਉਹ ਇਹਨਾਂ ਨੇ ਜਿਹੜੀ 4 ਫੁੱਟ ਦੀ ਪੌੜੀ ਬਾਹਰੋਂ ਜਾਂਦੀ ਸੀ, ਉੱਪਰ ਨੂੰ ਚੜ੍ਹਦੀ ਸੀ, ਉਹ ਉਹਨਾਂ ਨੇ ਪੌੜੀਆਂ ਢਾਹ ਕੇ ਵਿੱਚ ਦੁਕਾਨ ਦੇ ਵਿੱਚ ਲਗਾ ਲਈਆਂ। ਕਬਜ਼ਾ ਤਾਂ ਸਾਰਾ ਇਹਨਾਂ ਇਹਨਾਂ ਕੋਲ ਹੀ ਰਹਿ ਗਿਆ, ਸਾਡੇ ਕੋਲ ਤਾਂ ਸਾਡੀ ਕੱਲੀ ਕੱਲੀ ਦੁਕਾਨ ਦਾ ਕਬਜ਼ਾ ਹੈ। ਸਾਡੀ ਦੁਕਾਨ ਜਮਾਂ ਸੇਫ ਪਈ ਹੈ।
ਸਾਡੇ ਕੋਲ ਕੱਲੀ ਦੁਕਾਨ ਸਾਡੇ ਕੋਲ ਜਮਾ ਸੇਫ ਪਈ ਹੈ। ਆ ਕੇ ਸਾਡਾ ਮੌਕਾ ਦੇਖਿਆ ਜਾਵੇ, ਸਾਡੀ ਦੁਕਾਨ ਨੂੰ ਕੁਝ ਨਹੀਂ ਹੋਇਆ।
ਜੇ ਆਪਾਂ ਗੱਲ ਕਰੀਏ ਕੱਲ ਆਉਣ ਵਾਲੇ ਸਮੇਂ ਦੇ ਵਿੱਚ, ਜੇ 2-4 ਦਿਨਾਂ ਦੇ ਵਿੱਚ ਉੱਪਰ ਦੀ ਬਿਲਡਿੰਗ ਇਹ ਢਾਉਂਦੇ ਆ, ਤੁਸੀਂ ਥੱਲੇ ਵਾਲੇ ਦੁਕਾਨਦਾਰ ਸਹਿਮਤ ਹੋ? ਦੁਕਾਨਾਂ ਬੰਦ ਕਰਕੇ ਵੀ ਢਾਈ ਜਾਂਦੇ?
ਅਸੀਂ ਤਾਂ ਕਹਿੰਦੇ ਸਾਡੀਆਂ ਦੁਕਾਨਾਂ ਹੁਣ ਵੀ ਬੰਦ ਪਈਆਂ।
ਸਾਡੀ ਤਾਂ ਅੱਜ ਵੀ ਬੰਦ ਪਈ ਹੈ ਜੀ।
ਅੱਜ ਵੀ ਬੰਦ ਪਈਆਂ, ਕੱਲ੍ਹ ਵੀ ਕਹਾਂਗੇ, ਕੱਲ੍ਹ ਵੀ ਬੰਦ ਕਰ ਦਾਂਗੇ, ਪਰਸੋਂ ਕਹਾਂਗੇ, ਪਰਸੋਂ ਕਹਾਂਗੇ। ਅਸੀਂ ਤਾਂ ਪਬਲਿਕ ਦੇ ਨਾਲ ਹੈ। ਬਾਕੀ ਸਰ ਅਸੀਂ ਕਹਿੰਦੇ ਵੀ ਇਹ ਚੁਬਾਰਾ ਢਾਇਆ ਜਾਵੇ।
ਸੇਫ ਤਰੀਕੇ ਨਾਲ ਢਾਹ ਦਿੱਤਾ।
ਹਾਂ।
ਹਾਂਜੀ ਹਾਂਜੀ, ਸੇਮ ਤਰੀਕੇ ਨਾਲ।
ਇਹ ਬਿਲਡਿੰਗ ਦਾ ਉੱਪਰਲਾ ਪੋਰਸ਼ਨ ਮਕਾਨ ਮਾਲਕਾਂ ਕੋਲੇ ਹੈ ਤੇ ਥੱਲੇ ਕਿਰਾਏਦਾਰਾਂ ਦਾ ਆਪਸ 'ਚ ਰੌਲਾ ਚੱਲੀ ਜਾਂਦਾ ਹੈ। ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਕਿ ਉੱਪਰਲਾ ਪੋਰਸ਼ਨ ਢੁਆਇਆ ਜਾਵੇ ਤਾਂ ਜੋ ਪਬਲਿਕ ਦਾ ਨੁਕਸਾਨ ਨਾ ਹੋਵੇ ਤੇ ਮੇਰੇ ਕਿਸੇ ਭੈਣ ਭਰਾਵਾਂ ਦਾ ਨੁਕਸਾਨ ਨਾ ਹੋਵੇ। ਕਮਿਸ਼ਨਰ ਸਾਹਿਬ ਨੇ ਮੈਨੂੰ ਇਸ ਚੀਜ਼ ਦਾ ਸਹਿਯੋਗ ਦਿੱਤਾ। ਕਮਿਸ਼ਨਰ ਸਾਹਿਬ ਨੇ ਪੂਰੇ ਚਾਰ ਦੀਵਾਰੀ ਵੀ ਕਰਾਈ ਕਿ ਭਾਈ ਤੁਸੀਂ ਆਪਦਾ ਬਿਲਡਿੰਗ ਆਪ ਢਾਹ ਲਓ ਉੱਤੇ, ਨਹੀਂ ਤਾਂ ਅਸੀਂ ਢਾਵਾਂਗੇ। ਪਰਸੋਂ, ਲਗਭਗ ਪਰਸੋਂ ਇਹਨਾਂ ਗੱਲ, ਪਰਸੋਂ ਉਹਨਾਂ ਨੇ ਚਾਰ ਦੀਵਾਰੀ ਕਰਾ ਕੇ, ਪਰ ਕੁਦਰਤ ਕੁਦਰਤ ਹੀ ਹੈ, ਪਰਮਾਤਮਾ ਬੰਦਾ ਬੰਦੇ ਦਾ ਵੈਰੀ, ਪਰ ਪਰਮਾਤਮਾ ਨੇ ਇਹ ਬਿਲਡਿੰਗ 2 ਵਜੇ ਆਪੇ ਹੀ ਰਾਤ ਨੂੰ ਇੱਕ ਹਨੇਰੀ ਦੇ ਕਾਰਨ ਡਿੱਗ ਗਈ ਤਾਂ ਜੋ ਲੋਕਾਂ ਦੀ ਜਾਨ ਬਚੀ।
ਮਕਾਨ ਵਾਲੇ ਕਿੰਨੇ ਤੇ ਢਾਉਂਦੇ?
ਬਈ ਮਕਾਨ ਮਾਲਕ, ਅਸੀਂ ਕਹਿੰਦੇ ਵੀ ਉੱਪਰਲਾ ਪੋਰਸ਼ਨ ਢਾਇਆ ਜਾਵੇ। ਮਕਾਨ ਮਾਲਕ ਤੇ ਕਿਰਾਏਦਾਰਾਂ ਦਾ ਰੌਲਾ ਹੈ। ਅਸੀਂ ਕਹਿੰਦੇ ਵੀ ਇਹ ਰੌਲਾ ਤੁਹਾਡਾ ਕਿਰਾਏਦਾਰਾਂ ਦੇ ਮਕਾਨ ਮਾਲਕ ਦਾ ਪਰਸਨਲ ਹੈ, ਇਹ 'ਚ ਪਬਲਿਕ ਦਾ ਕੀ ਕਸੂਰ ਹੈ? ਪਰ ਵੱਧ ਦਾ ਢਾਓ ਨਾ, ਜਦ ਕਿ ਉੱਪਰਲਾ ਕਬਜ਼ਾ ਮਕਾਨ ਮਾਲਕ ਕੋਲੇ ਹੈ।
ਇਹ ਸੀ ਇਸ ਬਿਲਡਿੰਗ ਦੇ ਵਿੱਚ ਬੈਠੇ ਦੁਕਾਨਦਾਰ ਤੇ ਹੋਰ ਸ਼ਹਿਰ ਵਾਸੀ, ਬਾਜ਼ਾਰ ਦੇ ਵਪਾਰੀ, ਜਿਹੜੇ ਕਿ ਦੱਸ ਰਹੇ ਕਿ ਇਸ ਬਿਲਡਿੰਗ ਨੂੰ ਜਿਹੜੇ ਮਕਾਨ ਮਾਲਕ ਦੇ ਵੱਲੋਂ ਢਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿ ਜਿਹੜੀਆਂ ਦੁਕਾਨਾਂ ਖਾਲੀ ਹੋ ਜਾਣ। ਹੁਣ ਗੱਲ ਕਰਦੇ ਹਾਂ ਬਿਲਡਿੰਗ ਦੇ ਮਾਲਕ ਨਾਲ, ਕੀ ਕਹਿੰਦੇ ਨੇ ਉਹ।
ਵੀਰ ਜੀ, ਕੀ ਨਾਮ ਹੈ?
ਸਰ, ਮੇਰਾ ਨਾਮ ਭਾਰਤ ਭੂਸ਼ਣ ਹੈ ਜੀ।
ਕੀ ਕਹਿਣਾ ਚਾਹੋਗੇ, ਇਹ ਬਿਲਡਿੰਗ ਡਿੱਗੀ ਅੱਜ, ਇਹ ਛੋਟੀ ਹੈਗੀ?
ਇਹ ਹਾਂਜੀ, ਮੇਰੇ ਫਾਦਰ ਨਾਮ ਤੇ ਹੈ ਜੀ। ਇਹ ਬਿਲਡਿੰਗ ਲਗਾਤਾਰ ਡਿੱਗ ਰਹੀ ਹੈ ਜੀ। 2019 ਤੋਂ ਕੇਸ ਚੱਲ ਰਿਹਾ ਹੈ ਤੇ ਜੱਜ ਸਾਹਿਬ ਨੇ ਪੂਰੀ ਬਿਲਡਿੰਗ ਖਸਤਾ ਹਾਲਤ ਤੇ ਵੀ ਘੋਸ਼ਿਤ ਕਰ ਚੁੱਕੀ ਹੈ। ਉਹਨਾਂ ਨੇ ਆਰਡਰ ਵੀ ਦੇ ਚੁੱਕੇ ਹੈ ਵੀ ਖਾਲੀ ਕਰਨ ਦੇ। ਕਮੇਟੀ ਨੇ ਵੀ ਤਿੰਨ ਵਾਰ ਨੋਟਿਸ ਕਰ ਚੁੱਕੀ ਹੈ ਵੀ ਬਿਲਡਿੰਗ ਖਸਤਾ ਹਾਲਤ ਹੈ, ਖਾਲੀ ਕੀਤੀ ਜਾਵੇ, ਪਰ ਇਹ ਕਿਸੇ ਵੀ ਤਰੀਕੇ ਨਾਲ ਕਰਦੇ ਨਹੀਂ।
ਜੇ
ਹਾਂਜੀ, ਦੁਕਾਨ ਦੇ ਨੀਚੇ ਬੈਠੇ, ਕਿਰਾਏਦਾਰ ਬੈਠੇ ਜੀ।
ਜਿਹੜੇ ਦੁਕਾਨਦਾਰ?
ਜੇ ਕੋਰਟ ਨੇ ਆਰਡਰ ਕਰਤੇ ਤਾਂ ਫਿਰ ਤਾਂ ਪੁਲਿਸ ਦੀ ਮਦਦ ਨਾਲ ਵੀ ਤੁਸੀਂ ਖਾਲੀ ਕਰਾ ਸਕਦੇ।
ਸਰ, ਇਹ ਕਿ ਇਹਨਾਂ ਨੇ ਅਪੀਲ ਪਾਤੀ ਜੀ, ਅਪੀਲ ਵਿੱਚ ਹਜੇ ਕੋਈ ਇਹਨਾਂ ਦੀ ਅਪੀਲ ਐਕਸੈਪਟ ਨਹੀਂ ਹੋਈ ਹੈ ਜੀ।
ਤੇ ਜਿਹੜੀ ਰਾਤ ਬਿਲਡਿੰਗ ਡਿੱਗੀ ਆ, ਲੱਗਦਾ ਕਿਸੇ ਦਾ ਨੁਕਸਾਨ ਹੋ ਸਕਦਾ?
ਸਰ, ਹੋ ਸਕਦਾ ਸੀਗਾ ਜੀ, ਕਿਸੇ ਦਾ ਵੀ ਨੀਚੇ ਜਿਹੜੇ ਕਿਰਾਏਦਾਰ ਬੈਠੇ ਉਹਨਾਂ ਦਾ ਆਪਦਾ ਨੁਕਸਾਨ ਹੋ ਸਕਦਾ ਜੀ।
ਉਹਨਾਂ ਨੇ ਇੱਕ ਫੋਟੋ ਦਿਖਾਈ ਉਹਨਾਂ ਨੇ।
ਸਰ, ਉਹ ਫੋਟੋ ਫੇਕ ਹੈ ਜੀ। ਉਹ ਬਕਾਇਦਾ ਕੋਰਟ 'ਚ ਲੱਗ ਚੁੱਕੀ ਹੈ 2019 ਵਿੱਚ ਤੇ ਉਹ ਦੋ ਜੱਜ ਸਾਹਿਬ ਨੇ ਫੇਕ ਕਰਕੇ ਉਹਨਾਂ ਨੂੰ ਰਿਜੈਕਟ ਕੀਤਾ ਵਾ।
ਜਿਹੜੀ ਉਤਲੀ ਬਿਲਡਿੰਗ ਆ, ਉਹਦੇ ਕੋਲ ਕਬਜ਼ਾ ਤੁਹਾਡੇ ਕੋਲ ਹੈ ਉਹਦਾ ਕਬਜ਼ਾ?
ਹਾਂਜੀ ਸਰ, ਉਹਦੇ ਸਰ ਜੀ, ਉੱਪਰ ਤਾਂ ਨਿਚਲੀ ਪਹਿਲਾਂ ਡਿੱਗਦੀ ਹੈ ਜੀ, ਸਾਰੀ ਫਾਊਂਡੇਸ਼ਨ ਵੀ ਕਾਫੀ ਕਮਜ਼ੋਰ ਹੈ।
ਉਤਲੀ ਤਾਂ ਤੁਸੀਂ ਢਾਹ ਸਕਦੇ ਸੀ।
ਬਕਾਇਦਾ ਇਹਨਾਂ ਦੇ ਬਿਲਡਿੰਗ ਐਕਸਪਰਟ ਨੇ ਕਹਿ ਚੁੱਕੇ ਹੈ ਜੀ ਕੋਰਟ ਵਿੱਚ ਵੀ ਨਿਚਲੀ ਫਾਊਂਡੇਸ਼ਨ ਕਮਜ਼ੋਰ ਹੈ ਤੇ ਬਕਾਇਦਾ ਜਿਹਦੇ ਕਰਕੇ ਉੱਪਰਲੀ ਬਿਲਡਿੰਗ ਨੀਚੇ ਨਾਲ ਡਿੱਗ ਸਕਦੀ ਹੈ। ਉਹ ਬਲਕਿ ਆਰਡਰ 'ਚ ਲਿਖ ਚੁੱਕੇ ਹੈ ਜੱਜ ਸਾਹਿਬ ਨੇ। ਆਰਡਰ ਮੇਰੇ ਕੋਲ ਪਿਆ ਹੈ, ਆਰਡਰ ਲੈਣਾ ਆਰਡਰ ਲੈ ਲਓ। ਉਹ 'ਚ ਲਿਖ ਚੁੱਕੇ ਵੀ ਨੀਚੇ ਦੇਖੋ ਉੱਪਰ ਸਾਰੀ ਬਿਲਡਿੰਗ ਖਸਤਾ ਹਾਲਤ ਹੈ, ਇਹ ਕਦੋਂ ਵੀ ਡਿੱਗ ਸਕਦੀ ਹੈ, ਕੋਈ ਬੰਦੇ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਆਪ ਬਕਾਇਦਾ ਜੱਜ ਸਾਹਿਬ ਸਿਮਰਨ ਸਿੰਘ ਉਹਨਾਂ ਨੇ ਲਿਖਿਆ ਉਹ।
ਉਹ ਤੁਸੀਂ ਦੁਕਾਨਾਂ ਸਮੇਤ ਢਾਉਣ ਦੇ ਹੱਕ
ਅਸੀਂ ਕਹਿੰਦੇ ਸਾਰੇ ਖਾਲੀ ਕਰਕੇ ਢਵਾਈ ਜਾਵੇ।
ਇਹ ਤੁਹਾਡੇ ਕੋਲ ਕਿੰਨੀ ਹੈ?
ਤਾਂ ਲਓ ਜੀ, ਪ੍ਰਸ਼ਾਸਨ ਦਾ ਹੁਣ ਪੀਲਾ ਪੰਜਾ ਯਾਨੀ ਕਿ JCB ਪਹੁੰਚ ਗਈ ਹੈ। ਨਗਰ ਨਿਗਮ ਵੱਲੋਂ ਹੁਣ ਇਸ ਬਿਲਡਿੰਗ ਨੂੰ ਢਾਇਆ ਜਾਊਗਾ ਜਾਂ ਕੁਝ ਹਿੱਸਾ ਇਹਦਾ ਜਿਹੜਾ ਜਿੰਨਾ ਕੁ ਖਸਤਾ ਹੈ, ਜਿੰਨਾ ਕੁ ਖਤਰੇ ਦੇ ਅੰਦਰ ਹੈ ਉਹਨੂੰ ਢਾਹ ਸਕਦੇ ਆ ਹੁਣ। ਤਾਂ ਹੁਣ ਅਗਲੀ ਵੀਡੀਓ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਸਾਡੀ ਵੀਡੀਓ ਤੇ ਸਾਡੇ ਚੈਨਲ ਤੇ। ਤਾਂ ਮੇਰੇ ਖਿਆਲ ਦੇ ਵਿੱਚ JCB ਦਾ ਕੰਮ ਨਹੀਂ, ਹਾਈਡਰਾ ਜਿਹੜਾ ਮੰਗਵਾਉਣਾ ਪਊਗਾ, ਉਸ ਤੋਂ ਬਾਅਦ ਜਿਹੜੀ ਇਹ ਬਿਲਡਿੰਗ ਹੈ ਉਹ ਢਾਈ ਜਾਊਗੀ। ਤਾਂ ਨੀਚੇ ਦੁਕਾਨਾਂ ਨੂੰ ਨਾਲ ਢਾਇਆ ਜਾਂਦਾ ਕਿ ਨਾ ਢਾਇਆ ਜਾਂਦਾ, ਜਾਂ ਫਿਰ ਸਿਰਫ ਉੱਪਰਲਾ ਜੋ ਕੁਛ ਖਸਤਾ ਹਿੱਸਾ ਜਿਹੜਾ ਹੈਗਾ ਉਸ ਨੂੰ ਢਾਇਆ ਜਾਂਦਾ, ਇਹ ਦੇਖਦੇ ਹਾਂ। ਹੁਣ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਆ, ਨਗਰ ਨਿਗਮ ਦੇ ਬਿਲਡਿੰਗ ਇੰਸਪੈਕਟਰ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ ਕਿ ਕੀ ਕਾਰਵਾਈ ਕਰਨੀ ਹੈ ਇਸ ਤੋਂ ਬਾਅਦ।
ਕੀ ਨਾਮ ਆ ਜੀ?
ਅਵਤਾਰ ਸਿੰਘ, ਬਿਲਡਿੰਗ ਇੰਸਪੈਕਟਰ ਜੀ, ਬਿਲਡਿੰਗ ਬ੍ਰਾਂਚ ਆ ਸਰ।
ਕਿਹੜੀ ਬ੍ਰਾਂਚ ਦੇ? ਅੱਛਾ, ਕੀ ਕਾਰਵਾਈ ਕਰਨ ਲੱਗੇ ਜੀ ਬਿਲਡਿੰਗ ਦੀ?
ਸਰ, ਇਹ ਮਤਲਬ ਖਸਤਾ ਹਾਲਤ ਦੀ ਸਾਡੇ ਕੋਲੇ ਪੁਰਾਣੀ ਦਰਖਾਸਤ ਚੱਲੀ ਜਾਂਦੀ ਹੈ ਜੀ। ਇਹਨਾਂ ਨੂੰ ਅਸੀਂ ਨੋਟਿਸ ਦਿੱਤੇ ਸੀਗੇ ਵੀ ਇਹਨੂੰ ਖਾਲੀ ਕਰ ਦਿਓ, ਮਤਲਬ ਕਿਸੇ ਟਾਈਮ ਵੀ ਡਿੱਗ ਸਕਦੀ ਹੈ। ਇਹ ਬੰਦੇ ਜਿਹੜੇ ਹੈਗੇ ਆ ਕਿਰਾਏਦਾਰ, ਇਹ ਵਿੱਚੋਂ ਨਿਕਲਣ ਨੂੰ ਤਿਆਰ ਨਹੀਂ ਜੀ। ਰਾਤ ਵੀ ਇਹ ਮਤਲਬ ਜਦੋਂ ਹਨੇਰੀ ਆਈ ਆ, ਉਸ ਟਾਈਮ ਜਿਹੜਾ ਇਹ ਵਾਧਰਾ ਡਿੱਗਿਆ ਹੈ, ਉਸ ਤੋਂ ਪਹਿਲਾਂ ਵੀ ਕੁਝ ਦਿਨ ਪਹਿਲਾਂ ਇੱਧਰੋਂ ਥੋੜਾ ਜਿਹਾ ਇੱਥੋਂ ਵੀ ਡਿੱਗਿਆ ਸੀਗਾ। ਤੇ ਇਹ ਇਹਨਾਂ ਨੂੰ ਹੁਣ ਅਸੀਂ ਇਹੀ ਕਿਹਾ ਸੀ, ਪਹਿਲਾਂ ਦੇ ਹੀ ਕਹਿੰਦੇ ਰਹਿੰਦੇ ਆ ਵੀ ਤੁਸੀਂ ਬਈ ਖਾਲੀ ਕਰ ਦਿਓ, ਇਹ ਨਾ ਤਾਂ ਖਾਲੀ ਕਰਦੇ ਆ ਜੀ। ਹੁਣ ਵੀ ਅਸੀਂ ਮਤਲਬ ਆਪ ਕੇ ਰੋਕਿਆ ਇਹਨਾਂ ਨੂੰ, ਨਹੀਂ ਅਜੇ ਵੀ ਦੁਕਾਨ ਖੋਲਣ ਦੀ ਇਹਨਾਂ ਨੂੰ ਐ ਸੀ ਵੀ ਦੁਕਾਨ ਖੋਲ ਕੇ ਵਿੱਚ ਵੜ ਜਾਈਏ। ਇਹ ਆਪਦੇ ਆਪ ਜ਼ਿੰਮੇਵਾਰ ਹੋਣਗੇ ਜੀ, ਮਤਲਬ ਰੋਕੇ ਤੋਂ ਵੀ ਨਹੀਂ ਰੁਕਦੇ। ਹੁਣ ਤੁਹਾਡੇ ਸਾਹਮਣੇ ਆ ਜੀ ਕਿੰਨਾ ਹਾਦਸਾ ਹੋਇਆ ਪਿਆ ਗਿਆ, ਅਸੀਂ ਇਸੇ ਕਰਕੇ ਮਤਲਬ ਇਹਨੂੰ ਤੋੜਨ ਲੱਗੇ ਆ ਜੀ।
ਆਮ ਲੋਕਾਂ ਦਾ ਵੀ ਨੁਕਸਾਨ ਹੋ ਸਕਦਾ ਜੀ।
ਸਰ ਹੈਗਾ ਸਰ, ਦੋ ਸਕੂਲ ਲੱਗਦੇ ਆ ਸਰ, ਨਾਲ ਬੱਚੇ ਵੀ ਲੰਘਦੇ ਰਹਿੰਦੇ ਆ ਜੀ।
ਹੁਣ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ?
ਅਸੀਂ ਸਰ ਜਿਹੜਾ ਅਨਸੇਫ ਪੋਰਸ਼ਨ ਹੈ ਸਾਰਾ, ਇਹ ਤੋੜ ਰਹੇ ਆ ਜੀ।